ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਗੁਰਪ੍ਰੀਤ ਕੌਰ ਹੈ। ਮੈਂ M B B S M D community medicine, ਮੈਂ ਇੱਥੇ ਐਜ਼ ਅ ਡਿਸਟ੍ਰਿਕਟ ਐਪੀਡੈਮੀਓਲੋਜਿਸਟ ਦਾ ਕੰਮ ਦੇਖ ਰਹੀ ਹਾਂ।
ਆਮ ਤੌਰ ਤੇ ਬਰਸਾਤੀ ਦਿਨਾਂ ਵਿੱਚ ਕਿਹੜੀਆਂ ਕਿਹੜੀਆਂ ਬਿਮਾਰੀਆਂ ਹੁੰਦੀਆਂ?
ਬਰਸਾਤੀ 'ਚ ਸਾਡੇ ਖਾਣ ਪੀਣ ਨੂੰ ਲੈ ਕੇ, ਪਾਣੀ ਨੂੰ ਲੈ ਕੇ ਅਤੇ ਡੇਂਗੂ, ਚਿਕਨਗੁਨੀਆ ਅਤੇ ਮਲੇਰੀਆ, ਇਹ ਤਿੰਨ ਮੱਛਰ ਜੋ ਮੱਛਰ ਕਰਕੇ ਹੁੰਦੀਆਂ ਨੇ, ਇਹ ਸਾਰੀ ਬਿਮਾਰੀਆਂ ਸਾਨੂੰ ਬਰਸਾਤੀ ਮੌਸਮ 'ਚ ਜ਼ਿਆਦਾ ਮਿਲਦੀਆਂ ਹਨ।
ਕੀ ਪ੍ਰੀਕਾਸ਼ਨਸ ਹੈ ਇਹਨਾਂ ਦੇ, ਕੀ ਕੀ ਕਰਨਾ ਚਾਹੀਦਾ ਇਹਨਾਂ ਨੂੰ ਬਚਣ?
ਪ੍ਰੀਕੋਸ਼ਨ ਹੈ ਕਿ ਘਰ ਦਾ ਹੀ ਖਾਣਾ ਖਾਧਾ ਜਾਵੇ, ਠੀਕ ਹੈ। ਘਰ ਦਾ ਹੀ, ਅਗਰ ਸਾਡੇ ਕੋਲ ਪਤਾ ਹੈ ਕਿ ਸਾਡਾ ਪਾਣੀ ਸਾਫ਼ ਨਹੀਂ ਆ ਰਿਹਾ, ਕਿਤੇ ਨਾ ਕਿਤੇ ਪਿੱਛੇ ਕੰਟੈਮੀਨੇਸ਼ਨ ਹੈਗੀ ਹੈ, ਤਾਂ ਉਹਨੂੰ ਬੋਇਲ ਕਰਕੇ ਜਾਂ ਫਿਰ ਕਲੋਰੀਨ ਟੈਬਲੇਟ ਪਾ ਕੇ ਹੀ ਉਹਨੂੰ ਵਰਤਿਆ ਜਾਵੇ ਅਤੇ ਸਬਜ਼ੀਆਂ ਨੂੰ ਧੋ ਕੇ ਨਮਕ ਦੇ ਪਾਣੀ 'ਚ ਜਾਂ ਫਿਰ ਵਿਨੇਗਰ 'ਚ ਉਹਨੂੰ ਪੰਦਰਾਂ ਮਿੰਟ ਧੋਣ ਤੋਂ ਬਾਅਦ ਹੀ ਉਹਨੂੰ ਵਰਤਿਆ ਜਾਵੇ। ਅਤੇ ਇਸ ਤੋਂ ਇਲਾਵਾ ਡੇਂਗੂ, ਮਲੇਰੀਆ ਅਤੇ ਚਿਕਨਗੁਨੀਆ ਵਿੱਚ ਸਾਨੂੰ ਕਿਤੇ ਵੀ, ਕਿਉਂਕਿ ਇਹ ਮੱਛਰ ਹੈ ਜੋ ਖੜ੍ਹੇ ਪਾਣੀ 'ਚ, ਸਾਫ਼ ਖੜ੍ਹੇ ਪਾਣੀ 'ਚ ਪੈਦਾ ਹੁੰਦਾ ਹੈ, ਉਹ ਆਪਾਂ ਫਰਿੱਜ, ਕੂਲਰ, ਫਲਾਵਰ ਪੋਟ, ਜਿੰਨੇ ਵੀ ਢੱਕਣ ਹੈ, ਟਰੇਅ ਹੈ, ਉਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ।
ਹੋਰ ਕੀ ਕੀ ਕੀਤਾ ਜਾ ਰਿਹਾ ਡਿਪਾਰਟਮੈਂਟ ਵੱਲੋਂ ਇਹਦੇ ਲਈ?
ਡਿਪਾਰਟਮੈਂਟ ਵੱਲੋਂ ਸਾਡੇ ਕੋਲ ਇੱਕ ਸੌ ਇੱਕ ਟੀਮਾਂ ਬਣੀਆਂ ਹੋਈਆਂ ਹੈ, ਜੋ ਪਿੰਡਾਂ ਦੇ ਲੈਵਲ ਤੋਂ ਲੈ ਕੇ ਸ਼ਹਿਰੀ ਲੈਵਲ ਤੱਕ ਹਰ ਇੱਕ ਜਗ੍ਹਾ ਪ੍ਰੈਜ਼ੈਂਟ ਹੈ ਅਤੇ ਉਹ ਡੇਲੀ ਸਰਵੇ ਕਰ ਰਹੇ ਨੇ ਅਤੇ ਡੇਲੀ ਸਰਵੇ ਵਿੱਚ ਉਹ ਘਰ ਘਰ ਜਾ ਕੇ ਚੈੱਕ ਕਰਦੀਆਂ ਨੇ, ਠੀਕ ਹੈ। ਇਹਦੇ ਵਿੱਚ ਸਾਡੇ M P H W multipurpose health worker ਨੇ, ਮਲਟੀਪਰਪਸ ਹੈਲਥ ਸੁਪਰਵਾਈਜ਼ਰ ਜੋ ਉਹਨਾਂ ਨੂੰ ਸੁਪਰਵਾਈਜ਼ ਕਰਦੇ ਨੇ ਅਤੇ ਸ਼ੁੱਕਰਵਾਰ ਵਾਲੇ ਦਿਨ ਨਰਸਿੰਗ ਸਟੂਡੈਂਟ ਅਤੇ ਆਸ਼ਾ ਵਰਕਰ ਇਨਵੋਲਵ ਹੁੰਦੇ ਨੇ ਸਾਡੇ ਨਾਲ। ਇਸ ਤੋਂ ਇਲਾਵਾ
ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਕੋਈ ਸੈਮੀਨਾਰ ਵਗੈਰਾ ਲਗਾਏ ਜਾ ਰਹੇ ਜਾਂ ਮੀਟਿੰਗ?
ਹਾਂਜੀ, ਸੈਮੀਨਾਰ ਹੁੰਦੀਆਂ ਰਹਿੰਦੀਆਂ, ਕਈ ਵਾਰ ਐਮਓਸ ਨੂੰ ਆਪਾਂ ਕਰ ਦਿੰਦੇ ਹਾਂ, ਥਰੂ ਵੀ ਸੀ ਕਰਾ ਦਿੰਦੇ ਹਾਂ, ਆਸ਼ਾ ਵਰਕਰ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਐਮ ਪੀ ਐਚ ਡਬਲਿਊ ਨੂੰ ਟ੍ਰੇਨਿੰਗ ਦੇ ਦੇ ਚੁੱਕੇ ਹਾਂ ਆਪਾਂ ਇਹ ਮਾਰਚ ਵਿੱਚ। ਅਤੇ ਇਸ ਤੋਂ ਇਲਾਵਾ ਡੇਂਗੂ ਮੰਥ ਮਨਾ ਰਹੇ ਹਾਂ, ਪਿਛਲੇ ਮਹੀਨੇ ਆਪਾਂ ਮਲੇਰੀਆ ਮੰਥ ਮਨਾਇਆ ਸੀਗਾ।
ਮੱਛਰਾਂ ਤੋਂ ਇਲਾਵਾ ਹੋਰ ਵੀ ਕੋਈ ਕਾਰਨ ਬਣ ਸਕਦੇ ਇਹਨਾਂ ਦਿਨਾਂ ਵਿੱਚ ਬਿਮਾਰੀਆਂ ਦਾ, ਔਰ ਕਿਹੜੀਆਂ ਕਿਹੜੀਆਂ ਬਿਮਾਰੀਆਂ ਦੇ ਕਾਰਨ ਬਣ ਸਕਦੇ?
ਇਸ ਤੋਂ ਇਲਾਵਾ ਸਾਡੀ ਵਾਟਰਬੋਰਨ ਬਿਮਾਰੀਆਂ ਤੁਹਾਨੂੰ ਦੱਸ ਚੁੱਕੇ ਹਾਂ ਪਹਿਲੇ ਹੀ ਕਿ ਇਹਨਾਂ ਨਾਲ ਡਾਇਰੀਆ ਦੇ ਕੇਸਿਸ ਵੱਧ ਜਾਂਦੇ ਨੇ ਸਾਡੇ, ਇਸ ਕਰਕੇ ਬਾਹਰ ਦਾ ਖਾਣਾ ਪੀਣਾ ਨਹੀਂ ਖਾਣਾ ਚਾਹੀਦਾ। ਹੋਰ ਬੈਕਟੀਰੀਅਲ ਕੰਟੈਮੀਨੇਸ਼ਨ ਬਹੁਤ ਹੁੰਦੀ ਹੈ ਸਬਜ਼ੀਆਂ 'ਤੇ, ਕਿ ਹਿਊਮਿਡਿਟੀ ਬਹੁਤ ਜ਼ਿਆਦਾ ਹੈ ਅਤੇ ਇਸ ਕਰਕੇ ਆਪਾਂ ਨੂੰ ਸਭ ਬਾਹਰ ਦਾ ਅਵੋਇਡ ਕਰਨਾ ਚਾਹੀਦਾ ਹੈ ਅਤੇ ਘਰ ਦੀ ਬਣੀ ਹੋਈ ਚੀਜ਼ ਹੀ ਖਾਣੀ ਚਾਹੀਦੀ ਹੈ।
ਜਿਸ ਵੇਲੇ ਬਰਸਾਤਾਂ ਸ਼ੁਰੂ ਹੁੰਦੀਆਂ, ਲਗਾਤਾਰ ਅ, ਕੇਸ ਆਉਣੇ ਸ਼ੁਰੂ ਹੋ ਜਾਂਦੇ ਔਰ ਇੱਕਦਮ ਕੇਸ ਆਉਣੇ ਸ਼ੁਰੂ ਹੋ ਜਾਂਦੇ ਡੇਂਗੂ ਔਰ ਮਲੇਰੀਆ ਦੇ, ਉਹਨਾਂ ਲਈ ਕੀ ਅਰੇਂਜਮੈਂਟਸ ਹੈ ਆਪਣੀ?
ਉਹਨਾਂ ਦੀ ਅਰੇਂਜਮੈਂਟ ਇਹੀ ਹੈ ਕਿ ਸੈਵਨਟੀ ਵਨ ਸਾਡੇ ਇਹੀ ਰੱਖੇ ਗਏ ਨੇ, ਆਪਣੇ ਬਰੀਡਿੰਗ ਚੈੱਕਰ ਰੱਖੇ ਗਏ ਨੇ ਜੋ ਘਰ ਘਰ ਜਾ ਕੇ ਸਰਵੇ ਕਰਦੇ ਨੇ। ਇਸ ਤੋਂ ਇਲਾਵਾ ਨੰਬਰ ਆਫ ਬੈੱਡਸ ਆਪਾਂ ਡੈਡੀਕੇਟ ਕੀਤੇ ਹੋਏ ਨੇ ਡੇਂਗੂ, ਮਲੇਰੀਆ, ਚਿਕਨਗੁਨੀਆ, ਡਾਇਰੀਆ ਦੇ ਲਈ ਅਤੇ ਸਾਡੇ ਹੀ ਹਰ ਜਗ੍ਹਾ ਪ੍ਰੈਜ਼ੈਂਟ ਹੈ। ਜਿੰਨੀਆਂ ਸਾਡੀ ਸਰਕਾਰੀ ਫੈਸਿਲਿਟੀਜ਼ ਨੇ, ਡੀ ਐਚ ਹੋ ਗਿਆ, ਸਬ ਡਿਵੀਜ਼ਨਲ ਹੋਸਪਿਟਲ ਬਟਾਲਾ ਹੋ ਗਿਆ, ਸੀ ਐਚ ਸੀਆਂ ਹੋ ਗਈਆਂ ਸਾਡੀ ਚੌਦਾਂ, ਹਰ ਇੱਕ 'ਤੇ ਬੈੱਡ ਡੈਡੀਕੇਟ ਕੀਤੇ ਗਏ ਨੇ ਅਤੇ ਇਹਨਾਂ ਦੇ ਸੰਬੰਧੀ ਜਿਸ ਤਰ੍ਹਾਂ ਨੈੱਟ ਲਗਾ ਕੇ ਤਾਂ ਕਿ ਮੱਛਰ ਇੱਕ ਤੋਂ ਇੱਕ ਮਰੀਜ਼ ਤੋਂ ਦੂਸਰੇ ਮ- ਮਰੀਜ਼ ਤੱਕ ਨਾ ਫੈਲੇ ਅਤੇ ਉਹਦਾ ਵੀ ਪੂਰਾ ਅਰੇਂਜਮੈਂਟ ਕੀਤਾ ਹੋਇਆ ਹੈ।
ਗੁਰਦਾਸਪੁਰ ਵਿੱਚ ਕੁਝ ਵੱਖਰੇ ਬੈੱਡ ਬਣਾਏ ਗਏ, ਵਾਰਡ ਬਣਾਈ ਗਈ ਹੈ ਮਲੇਰੀਆ ਡੇਂਗੂ?
ਹਾਂਜੀ, ਡੇਂਗੂ ਦੀ ਵਾਰਡ ਬਣਾਈ ਗਈ ਹੈ। ਇਹ ਸਿਵਲ ਹੋਸਪਿਟਲ 'ਚ ਅਲੱਗ ਹੈ, ਸਬ ਡਿਵੀਜ਼ਨਲ ਹੋਸਪਿਟਲ 'ਚ ਅਲੱਗ ਬਣੀ ਹੋਈ ਹੈ।
ਲੋਕਾਂ ਨੂੰ ਕੀ ਕੀ ਅਵੇਅਰ ਕਰਨਾ ਚਾਹੋਗੇ, ਖਾਸ ਕਰ ਖਾਣ ਪੀਣ ਵਾਲੀ ਚੀਜ਼ਾਂ ਕੀ ਅਵੇਅਰ ਕਰਨੀਆਂ ਚਾਹੀਦੀਆਂ?
ਖਾਣ ਪੀਣ ਵਾਲੀ ਹੈ ਕਿ ਸਭ ਤੋਂ ਪਹਿਲੇ ਕਿ ਬਾਹਰ ਦਾ ਨਾ ਖਾਓ। ਅਸੀਂ ਜੋ ਵੀ ਚੀਜ਼ ਖਾਂਦੇ ਹਾਂ ਜਾਂ ਦੇਖਦੇ ਹਾਂ, ਠੀਕ ਹੈ, ਆਪਣੇ ਜਦੋਂ ਆਪਾਂ ਘਰ ਬਣਾਉਂਦੇ ਹਾਂ, ਉਹਨੂੰ ਚੰਗੀ ਤਰ੍ਹਾਂ ਧੋਂਦੇ ਹਾਂ, ਸਭ ਕੁਛ ਕਰਕੇ then ਉਸ ਤੋਂ ਬਾਅਦ ਆਪਾਂ ਉਹਨੂੰ ਕੁੱਕ ਕਰਦੇ ਹਾਂ, ਠੀਕ ਹੈ। ਕੋਈ ਵੀ ਚੀਜ਼ ਆ, ਉਹਨੂੰ ਪੱਕੀ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਅੰਡਾ ਉਬਾਲ ਕੇ ਖਾਂਦੇ ਹਾਂ, ਠੀਕ ਹੈ, ਜਿਸ ਤਰ੍ਹਾਂ ਬਾਹਰ ਵਾਲੇ ਧਿਆਨ ਨਹੀਂ ਦੇਣਗੇ, ਛਿਲਕਾ ਵੀ ਕਿਤੇ ਨਾ ਕਿਤੇ ਲੱਗਿਆ ਹੋਏਗਾ, ਤੇ ਇਸ ਟਾਈਮ 'ਤੇ ਉਹ ਜ਼ਿਆਦਾ ਖਤਰਨਾਕ ਹੈ, ਕਿਉਂਕਿ ਜੋ ਐਗ ਐਗ ਹੈ, ਐਗ ਦੇ ਸ਼ੈਲ 'ਤੇ ਵੀ ਬੈਕਟੀਰੀਆ ਹੁੰਦੇ ਨੇ ਜੋ ਅੱਗੇ ਸਾਡਾ ਪੇਟ ਖਰਾਬ ਕਰਦੇ ਨੇ, ਅਮੀਬਾ ਹੁੰਦੇ ਨੇ, ਅਮੀਬੀਆਸਿਸ ਹੋ ਜਾਂਦੀ ਹੈ, ਇਨਫੈਕਸ਼ਨ ਹੋ ਜਾਂਦੀ ਹੈ। ਤੇ ਇਹ ਚੀਜ਼ਾਂ ਹੁੰਦੀਆਂ ਨੇ ਜਿਹਦੇ ਕਰਕੇ ਸਾਨੂੰ ਧਿਆਨ ਰੱਖਣਾ ਪੈਂਦਾ ਕਿ ਆਪਾਂ ਘਰ 'ਚ ਹੀ ਚੰਗੀ ਤਰ੍ਹਾਂ ਉਹਨੂੰ ਉਬਾਲ ਕੇ ਉਹ ਚੀਜ਼ਾਂ ਨੂੰ ਵਰਤੋਂ ਕੀਤੀ ਜਾਵੇ ਉਹਦੀ।